ਇਸ ਦੇ ਲਈ ਕਰੀਬ 1000 ਸਾਡੇ ਜਿਹੜੇ ਪਿੰਡ ਨੇ ਉਹ ਅਫੈਕਟਡ ਹੋਏ ਨੇ, 7 ਜ਼ਿਲ੍ਹਿਆਂ ਦੇ ਵਿੱਚ ਅਫੈਕਟਡ ਹੋਏ ਨੇ ਤੇ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਰੈਸਕਿਊ ਕਰਨਾ ਸੀ, ਕੋਈ ਲੋਕ ਫਸੇ ਸੀ, ਕੋਈ ਰਾਹਤ ਪਹੁੰਚਾਣੀ ਸੀ। ਸਭ ਤੋਂ ਵੱਡੀ ਗੱਲ ਇਸ ਸਮੇਂ ਕੀ ਸੀ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਅਸੀਂ ਉਸ ਦੇ ਲਈ ਪੂਰੇ ਪ੍ਰਬੰਧ ਕੀਤੇ ਤੇ ਇੱਕ ਤੇ 11,330 ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ। ਇਵੈਕੂਏਟ ਸੈਂਟਰ ਜਿਹੜੇ ਨੇ, ਅਸੀਂ 87 ਇਵੈਕੂਏਟ ਸੈਂਟਰ ਬਣਾਏ ਤੇ ਉੱਥੇ ਸਾਰਾ ਕੁਝ ਹੈ ਜਿਹੜਾ ਉਹ ਰਹਿਣ ਦਾ ਪ੍ਰਬੰਧ ਕੀਤਾ ਗਿਆ। ਸਾਰੇ ਪ੍ਰਬੰਧ ਅਸੀਂ ਉੱਥੇ ਕੀਤੇ ਗਏ ਸੀ ਜਿਹੜੇ 11,330 ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ ਉੱਥੋਂ, ਜਿਹੜੇ ਲੋਕ ਉੱਥੇ ਫਸ ਗਏ ਸੀ। ਤੇ ਜਿੱਥੇ ਏਅਰ ਲਿਫਟਿੰਗ ਦੀ ਲੋੜ ਪਈ ਸੀ ਉੱਥੇ ਏਅਰ ਲਿਫਟਿੰਗ ਵੀ ਕੀਤੀ। NDRF ਦੀਆਂ ਟੀਮਾਂ, SDRF ਦੀਆਂ ਟੀਮਾਂ ਤੇ ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉੱਥੇ ਲੋਕਾਂ ਨੂੰ ਅਸੀਂ ਰੈਸਕਿਊ ਕੀਤਾ। ਪੰਜਾਬ
ਉੱਥੇ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ 1988 ਤੋਂ ਵੀ ਗੰਭੀਰ ਹੈ ਹੜ੍ਹ ਦੀ ਸਥਿਤੀ ਹੈ। ਵੱਡਾ ਦਾਅਵਾ ਮੰਤਰੀ ਬਰਿੰਦਰ ਗੋਇਲ ਨੇ ਕੀਤਾ ਹੈ। 37 ਸਾਲਾਂ ਦੇ ਵਿੱਚ ਸਭ ਤੋਂ ਭਿਆਨਕ ਹੜ੍ਹ ਹੈ। ਬਰਿੰਦਰ ਗੋਇਲ ਦੇ ਵੱਲੋਂ ਦਾਅਵਾ ਕਰਦੇ ਹੋਏ ਕਿਹਾ ਗਿਆ ਕਿ 37 ਸਾਲਾਂ ਦੇ ਵਿੱਚ ਸਭ ਤੋਂ ਭਿਆਨਕ ਹੜ੍ਹ ਆਏ ਨੇ। ਰਾਵੀ ਦੇ ਵਿੱਚ 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਿਕ ਪਾਣੀ ਆਇਆ ਸੀ ਤੇ ਇਸ ਵਾਰ ਰਾਵੀ ਦੇ ਵਿੱਚ 14 ਲੱਖ 11 ਹਜ਼ਾਰ ਕਿਊਸਿਕ ਪਾਣੀ ਆਇਆ ਹੈ, ਜੋ ਕਿ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਪਹਾੜਾਂ ਦੇ ਵਿੱਚ ਪਏ ਭਾਰੀ ਮੀਂਹ ਨੇ ਇਹ ਹਾਲਾਤ ਵਿਗਾੜੇ ਨੇ। 2.15 ਲੱਖ ਕਿਊਸਿਕ ਪਾਣੀ ਰਣਜੀਤ ਸਾਗਰ ਡੈਮ ਤੋਂ ਛੱਡਿਆ ਗਿਆ ਸੀ, ਜਦਕਿ ਬਾਕੀ ਦਾ ਹਿਮਾਚਲ, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਖੱਡਾਂ, ਨਾਲਿਆਂ ਅਤੇ ਕੈਚਮੈਂਟ ਖੇਤਰਾਂ ਤੋਂ ਆਇਆ ਹੈ। ਤਾਂ ਇਸ ਦੇ ਵਿਚਾਲੇ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ, ਵੱਡਾ ਬਿਆਨ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ 1988 ਤੋਂ ਵੀ ਗੰਭੀਰ ਹੈ ਹੜ੍ਹ ਦੀ ਸਥਿਤੀ। 37 ਸਾਲਾਂ ਤੋਂ ਸਭ ਤੋਂ ਭਿਆਨਕ ਹੜ੍ਹ ਆਇਆ ਹੈ। ਰਾਵੀ ਦੇ ਵਿੱਚ 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਿਕ ਪਾਣੀ ਆਇਆ ਸੀ ਤੇ ਇਸ ਵਾਰ ਰਾਵੀ ਦੇ ਵਿੱਚ 14 ਲੱਖ 11 ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਤਾਂ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਆਪਣੇ ਆਪ ਦੇ ਵਿੱਚ ਵੱਡਾ ਦਾਅਵਾ ਕੀਤਾ ਗਿਆ। 1988 ਦਾ ਜ਼ਿਕਰ ਕੀਤਾ ਗਿਆ। ਸਾਲ 2025 ਦੀ ਗੱਲ ਕੀਤੀ ਜਾਵੇ ਤਾਂ 14.11 ਲੱਖ ਕਿਊਸਿਕ ਪਾਣੀ ਆਇਆ ਸੀਗਾ, ਆਇਆ ਹੈ ਤੇ 1988 ਦੇ ਵਿੱਚ 11.20 ਲੱਖ ਕਿਊਸਿਕ ਪਾਣੀ ਆਇਆ ਸੀ। ਇਸ ਦੇ ਵਿੱਚ ਵੱਡਾ ਇਹਨਾਂ ਅੰਕੜਿਆਂ ਦੇ ਵਿੱਚ ਫਰਕ ਤੁਸੀਂ ਵੇਖ ਸਕਦੇ ਹੋ। ਇਸੇ ਕਰਕੇ ਮੰਤਰੀ ਬਰਿੰਦਰ ਗੋਇਲ ਇਹ ਵੱਡਾ ਦਾਅਵਾ ਕਰ ਰਹੇ ਨੇ। ਰਾਵੀ ਦੇ ਪਾਣੀ ਨੇ ਜੋ ਇਹ ਤਬਾਹੀ ਮਚਾਈ ਹੈ, ਰਾਵੀ ਦਾ ਅਸੀਂ ਅੰਕੜਾ ਦੇ ਰਹੇ ਹਾਂ। ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ 14.11 ਲੱਖ ਕਿਊਸਿਕ ਪਾਣੀ ਆਇਆ, 1988 ਦੇ ਵਿੱਚ 11.20 ਲੱਖ ਕਿਊਸਿਕ ਪਾਣੀ ਆਇਆ। ਕਿਉਂਕਿ ਜੇਕਰ ਇਹਨਾਂ ਅੰਕੜਿਆਂ ਦੇ ਲਿਹਾਜ਼ ਦੇ ਨਾਲ ਵੇਖਿਆ ਜਾਵੇ ਤਾਂ ਇਸ ਤੋਂ ਤਾਂ ਵਾਕਈ ਨਜ਼ਰ ਆ ਰਿਹਾ ਕਿ 1988 ਤੋਂ ਵੀ ਸਥਿਤੀ ਜੋ ਕਿ ਹੜ੍ਹਾਂ ਦੀ ਗੰਭੀਰ ਨਜ਼ਰ ਆ ਰਹੀ ਹੈ। ਇਸੇ ਕਰਕੇ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਇਹਨਾਂ ਅੰਕੜਿਆਂ ਦੇ ਹਵਾਲੇ ਦੇ ਨਾਲ ਹੀ ਇਹ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਿਉਂਕਿ 1988 ਦੀ ਗੱਲ ਕਰੀਏ ਤਾਂ ਅਸੀਂ ਵੀ ਬਜ਼ੁਰਗਾਂ ਤੋਂ ਸੁਣਦੇ ਆਏ ਕਿ ਉਦੋਂ ਵੀ ਬਹੁਤ ਹਾਲਾਤ ਖਰਾਬ ਹੋਏ ਸਨ, ਖਾਸ ਕਰਕੇ pathankot, gurdaspur ਦੇ ਇਲਾਕਿਆਂ ਦੇ ਵਿੱਚ। ਉਸ ਵੇਲੇ ਵੀ ਰਾਵੀ ਦੇ ਦਰਿਆ ਦੇ ਕਾਰਨ, ਰਾਵੀ ਦੇ ਪਾਣੀ ਦੇ ਕਾਰਨ ਹੀ ਵੱਡੇ ਪੱਧਰ ਤੇ ਤਬਾਹੀ ਹੋਈ ਸੀ। ਪਰ ਇਸ ਵਾਰ ਦੀ ਗੱਲ ਕਰੀਏ ਤਾਂ 1988 ਦੇ ਨਾਲੋਂ ਵੀ ਸਥਿਤੀ ਭਿਆਨਕ ਨਜ਼ਰ ਆ ਰਹੀ ਹੈ, ਜੋ ਕਿ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਵੀ ਇਹ ਦਾਅਵਾ ਕੀਤਾ ਗਿਆ। ਤਾਂ ਵੱਖ-ਵੱਖ ਜਗ੍ਹਾਵਾਂ ਤੋਂ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਵੀ ਵਿਖਾ ਰਹੇ ਹਾਂ, ਕਿਸ ਤਰੀਕੇ ਦੇ ਹਾਲਾਤ ਨੇ, ਕਿੱਥੇ ਅਜੇ ਪਾਣੀ ਭਰਿਆ ਹੈ, ਜਿੱਥੇ ਪਾਣੀ ਘਟ ਵੀ ਗਿਆ ਉੱਥੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ। ਇਸ ਦੇ ਵਿਚਾਲੇ ਤਰਨਤਾਰਨ ਦੇ ਹਰੀਕੇ ਪੱਤਨ ਤੋਂ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਅਸੀਂ ਤਰਨਤਾਰਨ ਦਾ ਵੀ ਜ਼ਿਕਰ ਕਰ ਰਹੇ ਸੀ। ਤਰਨਤਾਰਨ ਦੇ ਕਈ ਪਿੰਡ ਜੋ ਕਿ ਹੜ੍ਹਾਂ ਤੋਂ ਪ੍ਰਭਾਵਿਤ ਹੋਏ, ਇੱਕ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ ਵੀ ਨੁਕਸਾਨ ਹੋਇਆ। ਇਸ ਵੇਲੇ ਪੂਰੇ ਤਰਨਤਾਰਨ ਜ਼ਿਲ੍ਹੇ ਨੂੰ ਲੈ ਕੇ ਕੀ ਅਪਡੇਟ ਹੈ ਤੇ ਜੇਕਰ ਹਰੀਕੇ ਪੱਤਨ ਦੀ ਗੱਲ ਕਰੀਏ ਤੇ ਇੱਥੇ ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ ਨੇ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਕੱਲ੍ਹ ਤੋਂ ਵਧਣਾ ਸ਼ੁਰੂ ਹੋ ਚੁੱਕਾ ਹੋਇਆ ਹੈ। ਔਰ ਤਸਵੀਰਾਂ ਤੁਸੀਂ ਹਰੀਕੇ ਦਰਿਆ ਦੀਆਂ ਦੇਖ ਸਕਦੇ ਹੋ। ਇਹ ਹਰੀਕੇ ਦਰਿਆ ਦੀਆਂ ਤਸਵੀਰਾਂ ਨੇ ਔਰ ਇਸ ਦੇ 31 ਗੇਟ ਹਨ। ਫਲੱਡ ਗੇਟ ਜਿਹੜੇ ਨੇ 31 ਨੇ ਔਰ 31 ਦੇ 31 ਇਸ ਵਕਤ ਖੁੱਲੇ ਹੋਏ ਨੇ ਔਰ ਲਗਾਤਾਰ ਇੱਥੇ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਰਿਹਾ। ਜੇ ਹਰੀਕੇ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ ਪਾਣੀ ਦੀ ਕੁੱਲ ਆਮਦ 2,66,000 ਕਿਊਸਿਕ ਹੋ ਚੁੱਕੀ ਹੈ ਅਤੇ ਦਿਨ ਪੇ ਦਿਨ ਇਹ ਪਾਣੀ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਕੱਲ੍ਹ ਨਾਲੋਂ ਅੱਜ ਦੀ ਜੇ ਆਮਦ ਦੀ ਗੱਲ ਕੀਤੀ ਜਾਵੇ ਤਾਂ 7000 ਕਿਊਸਿਕ ਪਾਣੀ ਜਿਹੜਾ ਹਰੀਕੇ ਦਰਿਆ ਦੇ ਵਿੱਚ ਵਧਿਆ ਔਰ ਇਸੇ ਤਰੀਕੇ ਨਾਲ ਜਿਹੜਾ ਹਥਾੜ ਖੇਤਰ ਅਤੇ ਫਿਰੋਜ਼ਪੁਰ ਹੁਸੈਨੀਵਾਲਾ ਨੂੰ ਜਿਹੜਾ ਅੱਗੇ ਪਾਣੀ ਇਹ ਛੱਡਿਆ ਜਾ ਰਿਹਾ ਹੈ। ਇਹ ਅੱਗੇ ਜਾਣ ਦੀਆਂ ਤਸਵੀਰਾਂ ਨੇ ਪਾਣੀ ਦੀਆਂ ਔਰ ਜੇ ਅੱਗੇ ਪਾਣੀ ਜਿਹੜਾ ਇਹ ਛੱਡਿਆ ਜਾ ਰਿਹਾ, ਇਸ ਵਕਤ 2,52,000 ਕਿਊਸਿਕ ਪਾਣੀ ਜਿਹੜਾ ਹੈ ਫਿਰੋਜ਼ਪੁਰ ਹੁਸੈਨੀਵਾਲ ਨੂੰ ਅੱਗੇ ਛੱਡਿਆ ਜਾ ਰਿਹਾ, ਕਿਉਂਕਿ ਲਗਾਤਾਰ ਪਾਣੀ ਦੀ ਆਮਦ ਦਿਨ ਪੇ ਦਿਨ ਵੱਧ ਹੁੰਦੀ ਹੋਈ ਇਸ ਦਰਿਆ ਦੇ ਵਿੱਚ ਦਿਖਾਈ ਦੇ ਰਹੀ ਹੈ। ਉਸੇ ਤਰੀਕੇ ਨਾਲ ਜਿਹੜੀਆਂ ਇੱਥੋਂ ਰਾਜਸਥਾਨ ਅਤੇ ਫਿਰੋਜ਼ਪੁਰ ਜਿਹੜੀਆਂ ਛੋਟੀਆਂ ਨਹਿਰਾਂ ਨਿਕਲਦੀਆਂ ਨੇ, ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਨਹਿਰਾਂ ਦੇ ਵਿੱਚ ਵੀ ਇਸ ਵਕਤ 14,000 ਕਿਊਸਿਕ ਜਿਹੜਾ ਪਾਣੀ ਚੱਲ ਰਿਹਾ ਔਰ ਨਿਰੰਤਰ ਪਾਣੀ ਇੱਥੇ ਚੱਲਦਾ ਪਿਆ ਔਰ ਤੁਸੀਂ ਸਪੀਡ ਪਾਣੀ ਦੀ ਚੈੱਕ ਕਰ ਸਕਦੇ ਹੋ ਕਿਸ ਤਰੀਕੇ ਨਾਲ ਪਾਣੀ ਜਿਹੜਾ ਜਾ ਰਿਹਾ। ਔਰ ਇਸੇ ਤਰੀਕੇ ਨਾਲ ਤਰਨਤਾਰਨ ਦੇ ਵਿੱਚ ਲਗਾਤਾਰ ਬਾਰਿਸ਼ ਜਿਹੜੀ ਹੈ ਅੱਗੇ 2 ਦਿਨ ਤੋਂ ਲੱਗੀ ਹੋਈ ਹੈ। ਕੱਲ੍ਹ ਤੋਂ ਹੀ ਬਾਰਿਸ਼ ਜਿਹੜੀ ਸ਼ਾਮ ਦੁਪਹਿਰ ਤੋਂ ਸ਼ੁਰੂ ਹੋਈ ਸੀ ਔਰ ਹੁਣ ਵੀ ਜਿਹੜੀ ਹੈ ਬਾਰਿਸ਼ ਰੁਕ ਰੁਕ ਕੇ ਬਾਰਿਸ਼ ਜਿਹੜੀ ਹੈ ਲਗਾਤਾਰ ਇੱਥੇ ਹੋ ਰਹੀ ਹੈ ਔਰ ਪਾਣੀ ਦਾ ਲੈਵਲ ਦਿਨ ਪ ਦਿਨ ਵੱਧਦਾ ਦਿਖਾਈ ਦੇ ਰਿਹਾ, ਕਿਉਂਕਿ ਜੇ ਕੱਲ੍ਹ ਦਾ ਜ਼ਿਕਰ ਕੀਤਾ ਜਾਵੇ ਤਾਂ ਮਰੜ ਪਿੰਡ ਇੱਥੇ ਨਜ਼ਦੀਕ ਹੀ, ਇਸ ਦਰਿਆ ਦੇ ਨਜ਼ਦੀਕ ਹੀ ਪਿੰਡ ਮਰੜ ਹੈ, ਜਿੱਥੇ ਇੱਕ 200 ਫੁੱਟ ਦੀ ਢਾਹ ਲੱਗੀ ਸੀ। ਇਸੇ ਤਰੀਕੇ ਨਾਲ ਤੁਸੀਂ ਬੰਨ੍ਹ ਨੂੰ ਜਿਹੜੀ ਮਜ਼ਬੂਤ ਕਰਨ ਵਾਲੀ ਨੋਰਥ ਪੁਆਇੰਟ ਹੈ, ਉਸ ਨੂੰ ਵੀ ਇਸ ਪਾਣੀ ਕਾਰਨ ਜਿਹੜੀ ਹੈ ਢਾਹ ਲੱਗੀ, ਲੇਕਿਨ ਨਿਰੰਤਰ ਉੱਥੇ ਕੰਮ ਜਾਰੀ ਹੈ। ਜੇ ਗੱਲ ਕੀਤੀ ਜਾਵੇ ਤਾਂ ਮੰਤਰੀ ਜਿਹੜੇ ਸੀ ਕੱਲ੍ਹ ਜਿਵੇਂ ਸਾਰਾ ਦਿਨ ਤਰਨਤਾਰਨ 'ਚ ਰਹੇ ਔਰ ਇੱਥੇ ਜਿਹੜਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ ਪਿੰਡਾਂ ਦੇ ਵਿੱਚ, ਔਰ ਪਿੰਡਾਂ ਵਿੱਚ ਵੀ ਕਾਫੀ ਪਾਣੀ ਦਾ ਪੱਧਰ ਵਧਣ ਕਾਰਨ ਜਿਹੜਾ ਕਾਫੀ ਏਕੜ ਫਸਲ ਦਾ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ। ਔਰ ਉਸੇ ਤਰੀਕੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਕਈ ਪਰਿਵਾਰਾਂ ਨੂੰ ਵੀ ਰੈਸਕਿਊ ਜਿਹੜਾ ਕੀਤਾ ਗਿਆ ਜੀ।
ਠੀਕ ਹੈ ਸਿਧਾਰਥ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤਾਂ ਤਰਨਤਾਰਨ ਦੇ ਹਰੀਕੇ ਪੱਤਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ, ਜਿੱਥੇ ਕਿ ਲਗਾਤਾਰ ਪਾਣੀ ਦੀ ਆਮਦ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ। ਕਿਸਾਨਾਂ ਦੀਆਂ ਫਸਲਾਂ ਦਾ, ਲੋਕਾਂ ਦੇ ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਾਂ ਇਸ ਦੇ ਵਿਚਾਲੇ ਸਾਲ 1988 ਦੇ ਨਾਲ ਵੀ ਤੁਲਨਾ ਕੀਤੀ ਜਾ ਰਹੀ ਹੈ ਕਿ ਉਸ ਤੋਂ ਜ਼ਿਆਦਾ ਹਾਲਤ ਇਸ ਵੇਲੇ ਹੜ੍ਹਾਂ ਦੇ ਕਾਰਨ ਖਰਾਬ ਨਜ਼ਰ ਆ ਰਹੀ ਹੈ। ਤਾਂ ਉਧਰ ਪੰਜਾਬ ਨੇ ਮੌਜੂਦਾ ਸੰਕਟ ਦੇ ਲਈ ਬੀਬੀਐਮਬੀ ਨੂੰ ਜ਼ਿੰਮੇਵਾਰ ਠਹਿਰਾਇਆ। ਬੀਬੀਐਮਬੀ ਨੇ ਸਾਡੀ ਗੱਲ ਨਹੀਂ ਸੁਣੀ, ਬਰਿੰਦਰ ਗੋਇਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਬੀਬੀਐਮਬੀ ਨੇ ਜੂਨ ਦੇ ਵਿੱਚ ਸਮੇਂ ਸਿਰ ਪਾਣੀ ਨਹੀਂ ਛੱਡਿਆ। ਜੂਨ ਦੇ ਵਿੱਚ ਪਾਣੀ ਛੱਡਦੇ ਤਾਂ ਹਾਲਾਤ ਕਾਫੀ ਹੱਦ ਤੱਕ ਕਾਬੂ ਵਿੱਚ ਹੁੰਦੇ, ਤਬਾਹੀ ਕਾਫੀ ਹੱਦ ਤੱਕ ਘਟਾਈ ਜਾ ਸਕਦੀ ਸੀ। ਮੰਤਰੀ ਬਰਿੰਦਰ ਗੋਇਲ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਆਪਣੀ ਕਿਸਮਤ ਦੇ ਸਹਾਰੇ ਛੱਡ ਦਿੱਤਾ ਗਿਆ। ਮੰਤਰੀ ਬਰਿੰਦਰ ਗੋਇਲ ਨੇ ਕੇਂਦਰ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ, ਮਦਦ ਦੇਣੀ ਤਾਂ ਦੂਰ, ਪੀਐਮ ਨੇ ਹੁਣ ਤੱਕ ਇੱਕ ਵੀ ਬਿਆਨ ਨਹੀਂ ਦਿੱਤਾ। ਤਾਂ ਉੱਥੇ ਬੀਬੀਐਮਬੀ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਬੀਬੀਐਮਬੀ ਨੂੰ ਸਿੱਧੇ ਤੌਰ ਤੇ ਪੰਜਾਬ ਦੇ ਮੌਜੂਦਾ ਸੰਕਟ ਦੇ ਲਈ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਜ਼ਿੰਮੇਵਾਰ ਠਹਿਰਾਇਆ ਗਿਆ।
ਬੀਬੀਐਮਬੀ ਹੈ, ਬੀਬੀਐਮਬੀ ਦਾ ਕਿਤੇ ਵੀ ਰੋਲ ਸਹੀ ਨਹੀਂ ਹੈ। ਕਹਿੰਦੇ ਵੀ ਇਹ ਜਿਹੜਾ ਪਾਣੀ ਹੈ ਪਾਰਟਨਰ ਸਟੇਟ ਦੇ ਸ਼ੇਅਰ ਦੇ ਮੁਤਾਬਕ ਮਿਲਣਾ, ਤੇ ਅਸੀਂ ਕਿਹਾ ਚਲੋ ਕਰਟੇਲ ਕਰ ਦਿਓ, ਉਸ ਮੁਤਾਬਕ ਕਰ ਦਿਓ, ਪਰ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਬਕਾਇਦਾ ਇਹ ਹੈ। ਅਸੀਂ 4/6 ਨੂੰ ਫਿਰ ਲੈਟਰ ਲਿਖਿਆ ਜਿਹਦੇ ਵਿੱਚ ਲਿਖਿਆ ਇਹ ਕਿ during the filling period water releases are made as per the indents placed by partner states. ਜਦੋਂ ਫਿਲਿੰਗ ਪੀਰੀਅਡ ਹੁੰਦਾ ਹੈ ਉਸ ਸਮੇਂ ਪਾਣੀ as per demand of the partner states ਨੂੰ ਦਿੱਤਾ ਜਾਂਦਾ, ਪਰ ਨਹੀਂ, ਸਾਨੂੰ 21,500 ਕਿਊਸਿਕ ਪਾਣੀ ਦਿੱਤਾ। ਹੁਣ ਜੇ ਉਸ ਸਮੇਂ ਪਾਣੀ ਸਾਨੂੰ ਦੇ ਦਿੰਦੇ ਬੀਬੀਐਮਬੀ, ਨਾਲੇ ਤਾਂ ਸਾਡਾ ਸਾਰਾ ਸਿੰਚਾਈ ਦਾ ਸਰ ਜਾਂਦਾ ਤੇ ਨਾਲੇ ਆ ਡੈਮਾਂ ਦੇ ਵਿੱਚ ਸਥਾਨ ਹੋ ਜਾਂਦਾ, ਪਾਣੀ ਹੋਰ ਸਮਾ ਜਾਂਦਾ। ਸੋ ਇਹ ਬੀਬੀਐਮਬੀ ਨੇ ਜਿਹੜਾ ਸਾਡੇ ਨਾਲ 2 ਤਾਰੀਖ ਦਾ ਸੀ, ਉਹ ਸੀ 3 ਤੇ 4 ਨੂੰ ਆ ਬੀਬੀਐਮਬੀ ਦੇ ਲੈਟਰ ਜੋ ਲਿਖੇ ਹੋਏ ਨੇ ਸਾਡੇ, ਉਹ ਵੀ ਸਾਡੇ ਹੱਥ ਦੇ ਵਿੱਚ ਨੇ। ਸੋ ਬੀਬੀਐਮਬੀ ਤਾਂ ਜਦੋਂ ਇਹਨਾਂ ਕੋਲੇ ਸਾਡੇ ਨਾਲ ਕੋਈ ਧੱਕਾ ਕਰਨਾ ਤਾਂ ਤਾਂ ਬੀਬੀਐਮਬੀ ਤਿਆਰ ਖੜ ਜਾਂਦੀ ਹੈ। ਜਿੱਥੇ ਕੋਈ ਸਾਨੂੰ ਰਾਹਤ ਦੇਣੀ ਹੈ ਤੇ ਉੱਥੇ ਬੀਬੀਐਮਬੀ ਹੈ ਜਿਹੜੀ ਉਹ ਚੁੱਪ ਕਰ ਜਾਂਦੀ। ਕੇਂਦਰ ਸਰਕਾਰ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਕੋਈ ਬਿਆਨ ਦੇਣਾ ਚਾਹੀਦਾ। ਫੌਰਨ ਦੇ ਵਿੱਚ ਬੈਠੇ ਨੇ, ਉੱਥੇ ਬਿਆਨ ਦੇ ਦੇਣਾ। ਕੋਈ ਹਮਦਰਦੀ ਦੀ ਗੱਲ ਕਿਸੇ ਪਾਸੋਂ ਕਿਸੇ ਦੀ ਆਈ ਹੈ ਸਿਵਾਏ ਦੂਸ਼ਣਬਾਜ਼ੀ ਦੇ?